ਮਨਦੀਪ ਰਿੰਪੀ ਦੇ ਨਾਵਲ ਵਕਤ ਦੇ ਖੀਸੇ 'ਚੋਂ ਦਾ ਅਗਲਾ ਭਾਗ ਵੀ, ਪਹਿਲਾ ਹਿੱਸਾ। ਪੂਰਾ ਹਫ਼ਤਾ ਮੈਂ ਘਰ ਨਾ ਵੜਿਆ ਤੇ ਆਪਣੇ ਵਰਗੇ ਛੜੇ ਮਿੱਤਰ ਸਾਡੇ ਕੱਤੀ ਦੇ ਘਰ ਜਾ ਡੇਰਾ ਲਾਇਆ। ਨਾਂ ਉਹਦਾ ਜਸ਼ਨਦੀਪ ਸੀ। ਸਿਰੇ ਦਾ ਵੈਲੀ, ਉਂਝ ਵੀ ਵੈਲੀਆਂ ਦੇ ਵੈਲੀ ਯਾਰ। ਇੱਕ ਦਿਨ ਆਪਣੇ ਵਰਗੀ ਮਿੱਤਰ ਮੰਡਲੀ ਨਾਲ ਚਲਾ ਗਿਆ ਕਿਧਰੇ ਕਬਜ਼ਾ ਲੈਣ। ਅੱਗੋਂ ਅਗਲਿਆਂ ਨੇ ਕਿਹੜਾ ਇਹਨਾਂ ਨੂੰ ਵੇਖ ਕੇ ਸਤਸੰਗ ਕਰਨਾ ਸੀ, ਉਹਨਾਂ ਵੀ ਚੰਗੇ ਖੜਕਾਏ। ਬਾਕੀ ਤਾਂ ਭੱਜ ਨੱਠ ਗਏ। ਪਰ ਇਹ ਪਤੰਦਰ ਅੜਿੱਕੇ ਆ ਗਿਆ ਅਗਲਿਆਂ ਦੇ ਬਸ। ਫੇਰ ਕੀ ਸੀ, ਕੱਲੇ ਕੱਲੇ ਨੇ ਵਾਰੀ-ਵਾਰੀ ਚੰਗੇ ਹੱਥ ਸਾਫ਼ ਕੀਤੇ ਇਹਦੇ ਤੇ। ਚੰਗੀ ਤੌਣੀ ਲਾਈ ਇਹਦੀ ਜਦੋਂ ਤੱਕ ਫਰਸ਼ ਤੇ ਮੂਧੇ ਮੂੰਹ ਨਾ ਡਿੱਗ ਗਿਆ। ਫਰਸ਼ ਤੇ ਡਿੱਗਦਿਆਂ ਸਾਰ ਅੱਧਾ ਦੰਦ ਟੁੱਟ ਗਿਆ। ਉੱਥੇ ਇਹਦਾ ਨਵਾਂ ਨਾਮਕਰਨ ਹੋ ਗਿਆ ਸਾਢੇ ਇਕੱਤੀ। ਉਦੋਂ ਤੋਂ ਇਹਦਾ ਅਸਲੀ ਨਾਂ ਜਸ਼ਨਦੀਪ ਸਾਰੇ ਭੁੱਲ ਗਏ ਤੇ ਸਾਢੇ ਇਕੱਤੀ ਸਾਰਿਆਂ ਦੇ ਮੂੰਹ ਤੇ ਚੜ੍ਹ ਗਿਆ। ਕਈ ਤਾਂ ਹੱਸਦੇ ਹੋਏ ਇਹਨੂੰ 31.5 ਵੀ ਆਖ ਦਿੰਦੇ। ਜਦੋਂ ਵੀ ਮੈਂ ਘਰ ਬਾਰੇ ਸੋਚਦਾ, ਮੇਰੀ ਮਾਂ ਮੇਰੀਆਂ ਅੱਖਾਂ ਮੂਹਰੇ ਆ ਖੜਦੀ। ਇੱਕ ਦਿਨ ਮੈਨੂੰ ਸੁਪਨਾ ਆਇਆ। ਸੁਪਨੇ 'ਚ ਮੈਂ ਵੇਖਿਆ ਮੇਰੀ ਮਾਂ ਭਰੀਆਂ ਅੱਖਾਂ ਨਾਲ ਮੈਨੂੰ ਵੰਗਾਰ ਰਹੀ ਹੈ। ਤੂੰ ਤਾਂ ਵੱਡੇ ਅਣਖੀ ਦੀ ਕੁੜੀ ਲੈਣ ਗਿਆ ਸੀ, ਕੁੜੀ ਤਾਂ ਕੀ ਲਿਆਉਣੀ ਸੀ, ਤੂੰ ਤਾਂ ਆਪ ਵੀ ਨਹੀਂ ਮੁੜ ਕੇ ਆਇਆ। ਮੈਨੂੰ ਪਤਾ ਤੈਥੋਂ ਨਹੀਂ ਹੋਣਾ ਕੁਝ, ਚੱਲ ਮੁੜ ਹੁਣ ਘਰ। ਤੇਰੇ 'ਚ ਨਹੀਂ ਹੈ ਅਣਖ ਨਾਂ ਦਾ ਕੀੜਾ, ਮਰ ਗਿਆ ਉਹ ਤਾਂ ਤੇਰੀ ਸ਼ਰਾਬ 'ਚ ਡੁੱਬ ਕੇ। ਮੇਰੀ ਮਾਂ ਕੋਲ ਖੜ੍ਹਾ ਮੇਰਾ ਪਿਓ ਆਪਣੀ ਜੁੱਤੀ ਝਾੜਦਾ ਹੋਇਆ ਆਖਦਾ, ਸਿਰੇ ਦਾ ਸ਼ਰਾਬੀ ਪੁੱਤ ਨੂੰ ਕਿਹਨੇ ਦੇਣੀ ਆਪਣੀ, ਓਏ ਸਿਰੇ ਦੇ ਸ਼ਰਾਬੀ ਪੁੱਤ ਨੂੰ ਕਿਹਨੇ ਦੇਣੀ ਆਪਣੀ ਧੀ। ਮੇਰੀ ਅੱਖ ਖੁੱਲ੍ਹ ਗਈ ਤੇ ਮੁੜ ਮੈਨੂੰ ਸਾਰੀ ਰਾਤ ਨੀਂਦ ਨਾ ਆਈ। ਕਈ ਕਈ ਵਾਰੀ ਮੈਨੂੰ ਕਿਰਨਜੀਤ ਵੀ ਬਹੁਤ ਚੇਤੇ ਆਉਂਦੀ। ਮੈਂ ਸੋਚਦਾ ਕਿ ਜੇਕਰ ਉਹ ਮੇਰੀ ਜ਼ਿੰਦਗੀ ਵਿੱਚ ਆ ਜਾਂਦੀ ਤਾਂ ਸ਼ਾਇਦ ਅੱਜ ਮੇਰੀ ਜ਼ਿੰਦਗੀ ਦੀ ਤਾਣੀ ਐਨੀ ਨਾ ਉਲਝੀ ਹੁੰਦੀ। ਮੇਰਾ ਘਰ ਜਾਣ ਦਾ ਹੌਸਲਾ ਜਵਾਬ ਦੇ ਰਿਹਾ ਸੀ। ਇੱਕ ਦਿਨ ਮੈਂ ਸਾਢੇ ਇਕੱਤੀ ਤੇ ਉਹਦੇ ਸਾਥੀ ਟੀਟੂ ਨਾਲ ਪੈਗ ਲਾਉਂਦਿਆਂ ਆਪਣੇ ਮਨ ਦੀ ਗੰਢ ਖੋਲ੍ਹ ਬੈਠਿਆ। ਮੇਰੇ ਵੈਲੀ ਯਾਰ ਵੀ ਮੇਰੀ ਹਾਮੀ ਵਿੱਚ ਹਾਮੀ ਭਰਦੇ। ਓ ਯਾਰ, ਇੰਜ ਤਾਂ ਤੇਰੇ ਮਾਪਿਆਂ ਨੂੰ ਥੱਲੇ ਲਾਹੁਣ ਵਾਲਿਆਂ ਨੂੰ ਆਪਾਂ ਸੁੱਕਾ ਕਿਵੇਂ ਜਾਣ ਦਈਏ? ਉਹ ਤੇਰੇ ਮਾਪੇ ਨਹੀਂ, ਸਾਡੇ ਵੀ ਕੁਝ ਲੱਗਦੇ ਆ। ਦੇਖ, ਹੁਣ ਤੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ। ਤੇਰਾ ਟੈਨਸ਼ਨ ਲੈਣ ਦਾ ਸਮਾਂ ਨਾ ਉਹ ਮੁੱਕ ਗਿਆ। ਹੁਣ ਤਾਂ ਆਪਾਂ ਉਹਨਾਂ ਨੂੰ ਸਬਕ ਸਿਖਾਉਣਾ ਕਿ ਭਲੇ ਮਾਨਸਾਂ ਨਾਲ ਵਿਗਾੜ ਕੇ ਕੀ ਹੁੰਦਾ। ਟੀਟੂ ਘੁੱਟ-ਘੁੱਟ ਕਰਕੇ ਪੈਗ ਪੀਂਦਾ ਹੋਇਆ ਬੋਲਿਆ, ਓਏ ਨਹੀਂ ਯਾਰ, ਤੁਸੀਂ ਛੱਡੋ ਇਸ ਗੱਲ ਨੂੰ ਇੱਥੇ ਹੀ, ਮੇਰਾ ਮਸਲਾ ਹੈ, ਮੈਂ ਆਪੇ ਹੱਲ ਲੱਭਦਾ ਇਹਦਾ ਕੋਈ। ਮੈਂ ਉਹਨੂੰ ਸਮਝਾਉਣ ਦੇ ਲਹਿਜੇ ਵਿੱਚ ਸਾਂ। ਲੈ ਇੱਦਾਂ ਕਿੱਦਾਂ ਛੱਡ ਦਈਏ ਆਪਣੇ ਯਾਰ ਨੂੰ ਔਖੇ ਵੇਲੇ 'ਚ? ਸਾਢੇ ਇਕੱਤੀ ਨੇ ਮੇਰੇ ਵੱਲ ਵੇਖਦਿਆਂ ਟੀਟੂ ਦੀ ਗੱਲ ਦੀ ਹਾਮੀ ਭਰੀ। ਓਏ ਤੂੰ ਹੁਣ ਘਾਬਰਨਾ ਨਹੀਂ, ਅਸੀਂ ਤੇਰੇ ਨਾਲ ਖੜ੍ਹੇ ਹਾਂ ਪਹਾੜ ਵਾਂਗੂ। ਟੀਟੂ ਨੇ ਮੇਰੇ ਕੁਝ ਕਹਿਣ ਤੋਂ ਪਹਿਲਾਂ ਹੀ ਗੱਲ ਅੱਗੇ ਤੋਰੀ ਰੱਖੀ। ਮੈਂ ਇਹ ਗੱਲ ਇੱਥੇ ਠੱਪ ਕਰਨ ਦੇ ਰੌ ਵਿੱਚ ਸਾਂ, ਪਰ ਉਹ ਅੱਗੇ ਤੋਂ ਅੱਗੇ ਪਰਤਾਂ ਉਧੇੜਦੇ ਜਾ ਰਹੇ ਸਨ। ਉਹਨਾਂ ਮੈਨੂੰ ਪੰਪ ਦੇਣ ਵਿੱਚ ਕੋਈ ਕਸਰ ਨਾ ਛੱਡੀ।
ਅਗਲੇ ਨੇ ਸਿੱਧਾ ਮੰਗਾਰਿਆ ਤੈਨੂੰ, ਐਂ ਕਿਵੇਂ ਜਰ ਲਈਏ? ਓਏ ਆਪਾਂ ਵੀ ਸਿੱਧੇ ਹੋ ਕੇ ਟੱਕਰਾਂਗੇ, ਅਗਲੇ ਦੀ ਅੜੀ ਭੰਨਣੀ ਆਪਾਂ ਤਾਂ ਹੁਣ ਵੇਖੀ ਜਾ, ਸਾਡੇ 31 ਨੇ ਕਿਹਾ। ਜਿਹੜੀ ਧੀ ਕਰਕੇ ਉਹਨੇ ਸਾਡੀ ਮਾਂ ਨੂੰ ਸਾਰੇ ਸਰੀਕੇ 'ਚ ਸਾਹਮਣੇ ਠਿੱਠ ਕੀਤਾ ਨਾ, ਉਸੇ ਧੀ ਕਰਕੇ ਉਹਨੂੰ ਉਹਦੇ ਸਰੀਕੇ 'ਚ ਕਿਸੇ ਸਾਹਮਣੇ ਖੰਘਣ ਜੋਗਾ ਨਹੀਂ ਛੱਡਣਾ ਆਪਾਂ ਵੀ। ਟੀਟੂ ਜੋ ਮੂੰਹ ਆਉਂਦਾ ਬੋਲ ਰਿਹਾ ਸੀ। ਉਹਨਾਂ ਦੋਵਾਂ ਦੀਆਂ ਚੱਕਵੀਆਂ ਗੱਲਾਂ ਮੇਰੇ ਬੇਈਮਾਨ ਮਨ ਵਿੱਚ ਹੋਰ ਖਰੂਦ ਪਾਉਣ ਲੱਗੀਆਂ। ਸਿਆਣਿਆਂ ਸੱਚ ਕਿਹਾ ਹੈ, ਬੰਦੇ ਦੀ ਜਿਹੋ ਜਿਹਿਆਂ ਨਾਲ ਉੱਠਣੀ ਬੈਠਣੀ ਹੁੰਦੀ ਹੈ, ਬੰਦਾ ਵੀ ਉਹੋ ਜਿਹਾ ਹੀ ਹੋ ਜਾਂਦਾ ਹੈ। ਮੇਰੀ ਵੀ ਤਾਂ ਹੁਣ ਬਦਮਾਸ਼ਾਂ ਨਾਲ ਰਾਸ ਰਲਦੀ ਸੀ, ਫਿਰ ਮੈਂ ਸਾਧਾਂ ਵਾਲੇ ਕੰਮ ਕਿਵੇਂ ਕਰ ਲੈਂਦਾ? ਮੇਰੇ ਮਨ ਅੰਦਰ ਲੁਕਿਆ ਬੈਠਾ ਖੂੰਖਾਰ ਗੁੰਡਾ ਉੱਠ ਖੜ੍ਹਾ ਹੋਇਆ ਆਪਣਾ ਦਾਅ ਸਾਂਭਣ ਲਈ। ਅੰਦਰਲਾ ਹੁਆਂਕ ਦਾ ਗਿੱਦੜ ਸ਼ੇਰ ਬਣਿਆ ਬੜ੍ਹਕਾਂ ਮਾਰਦਾ ਦਾਰੂ ਦੀ ਲੋਰ 'ਚ। ਜੇ ਕਿਤੇ ਮੇਰਾ ਯਾਰ ਕੁਲਜੀਤ ਹੁੰਦਾ ਤਾਂ ਚੰਗੀ ਮੱਤ ਦੇ ਸਿੱਧੇ ਰਾਹ ਤੋਰਦਾ। ਉਹ ਤਾਂ ਕਦੋਂ ਦਾ ਪਿੰਡ ਤੇ ਦੇਸ਼ ਛੱਡ ਪਰਦੇਸੀ ਹੋ ਗਿਆ ਸੀ। ਮੇਰੇ ਵਿਦੇਸ਼ ਜਾਣ ਤੋਂ ਬਾਅਦ ਉਹਦੇ ਮਾਪਿਆਂ ਨੇ ਵੀ ਉਹਨੂੰ ਕਿਸੇ ਬੜੇ ਮੁਲਕ ਭੇਜਣ ਦਾ ਜੁਗਾੜ ਕਰ ਲਿਆ ਸੀ। ਸੁਣਿਆ ਉਹਨੇ ਉੱਥੇ ਹੀ ਵਿਆਹ ਕਰਵਾ ਕੇ ਆਪਣੀ ਖੂਬਸੂਰਤ ਦੁਨੀਆ ਵਸਾ ਲਈ। ਸ਼ੁਰੂ ਸ਼ੁਰੂ 'ਚ ਇੱਕ ਦੋ ਵਾਰ ਉਹਦੇ ਨਾਲ ਫੋਨ ਤੇ ਗੱਲ ਹੋਈ। ਮੁੜ ਕੇ ਉਹ ਕੰਮਾਂ ਕਾਰਾਂ 'ਚ ਅਜਿਹਾ ਉਲਝਿਆ, ਨਾ ਉਹਨੇ ਕਦੇ ਫੋਨ ਰਾਹੀਂ ਮਨ ਦੀ ਸਾਂਝ ਵਧਾਉਣ ਬਾਰੇ ਸੋਚਿਆ ਤੇ ਨਾ ਹੀ ਮੈਂ ਬਹੁਤੀ ਮਰੋ ਮਰੋ ਕੀਤੀ ਉਹਦੇ ਨਾਲ ਰਾਬਤਾ ਬਣਾਏ ਰੱਖਣ ਲਈ। ਸਾਡੀ ਦੋਹਾਂ ਦੀ ਇਹ ਦੋਸਤੀ ਬੀਤੇ ਵਕਤ ਦੀ ਫਾਈਲ ਵਿੱਚ ਪੁਰਾਣਾ ਕਸਮੈਲਾ ਜਿਹਾ ਪੰਨਾ ਬਣ ਕੇ ਰਹਿ ਗਈ। ਉਦੋਂ ਮੈਨੂੰ ਨਹੀਂ ਸੀ ਪਤਾ ਕਿ ਮੈਂ ਆਪਣੀ ਜ਼ਿੰਦਗੀ ਦੀ ਕਿੰਨੀ ਵੱਡੀ ਕੀਮਤੀ ਸੌਗਾਤ ਨੂੰ ਗੁਆ ਬੈਠਾ। ਪਰ ਹੁਣ ਜਦੋਂ ਕਦੇ ਸੋਚਦਾ, ਮਨ ਚੋਂ ਹੂਕ ਨਿਕਲਦੀ ਤੇ ਮੇਰੀਆਂ ਅੱਖਾਂ ਸਿੱਲ੍ਹੀਆਂ ਹੋਣ ਲੱਗਦਿਆਂ ਦੇਰ ਨਾ ਲੱਗਦੀ। ਮੈਂ ਸੋਚਦਾ ਜੇ ਹੁਣ ਲੋਕਾਂ ਦੀਆਂ ਨਜ਼ਰਾਂ 'ਚ ਵੈਲੀ ਬਣ ਹੀ ਗਿਆ ਤਾਂ ਹੁਣ ਚੰਗੀ ਤਰ੍ਹਾਂ ਵੈਲੀ ਬਣ ਕੇ ਵਿਖਾ ਹੀ ਦਈਏ। ਕਈ ਵਾਰ ਮੇਰੀਆਂ ਸੋਚਾਂ ਰਾਹ ਬਦਲਦੀਆਂ ਤੇ ਮੈਂ ਸੋਚਦਾ ਕਿ ਕਿਰਨਜੀਤ ਤੋਂ ਇਲਾਵਾ ਕਿਸੇ ਕੁੜੀ ਬਾਰੇ ਮੈਂ ਅੱਜ ਤੱਕ ਇੰਨਾ ਨਹੀਂ ਸੋਚਿਆ। ਕਦੇ ਕਿਸੇ ਦੀ ਧੀ ਭੈਣ ਲਈ ਮੇਰੇ ਮਨ 'ਚ ਮੈਲ ਨਹੀਂ ਭਰੀ। ਪਰ ਬਿੰਦਕੂ ਮਗਰੋਂ ਮੇਰੀਆਂ ਸੋਚਾਂ ਦੀ ਫਿਰਕੀ ਉਲਟੀ ਗੇੜਾ ਕੱਢਦੀ ਤੇ ਮੈਂ ਸੋਚਦਾ ਉਹਦੇ ਪਿਓ ਦੀ ਆਕੜ ਤਾਂ ਭੰਨਣੀ ਪੈਣੀ ਹੈ। ਉਹਨੇ ਮੇਰੀ ਮਾਂ ਨੂੰ ਮੰਗਾਰਿਆ। ਮੇਰੀ ਅਣਖ ਨਾ ਖਹਿਣ ਵਾਲੇ ਨੂੰ ਇੰਜ ਸੁੱਕਾ ਕਿੰਜ ਜਾਣ ਦਿਆਂ ਹੁਣ। ਸਾਡੇ 31 ਤੇ ਟੀਟੂ ਦੋ ਕੁ ਦਿਨਾਂ 'ਚ ਹੀ ਹਰਨਾਮੇ ਦੀ ਧੀ ਸਮੇਤ ਪੂਰੇ ਟੱਬਰ ਦਾ ਸਾਰਾ ਲੇਖਾ ਜੋਖਾ ਇਕੱਠਾ ਕਰ ਲਿਆਏ। ਕੁੜੀ ਕਿੰਨੇ ਵਜੇ ਘਰੋਂ ਕਾਲਜ ਲਈ ਨਿਕਲਦੀ, ਪੁਲ ਤੋਂ ਟੈਂਪੂ ਫੜ ਕਿੰਨੇ ਵਜੇ ਕਾਲਜ ਪੁੱਜਦੀ, ਦੁਪਹਿਰ ਕਿੰਨੇ ਕੁ ਟਾਈਮ ਤੇ ਕਾਲਜ ਟੈਂਪੂ ਤੇ ਪੁਲ ਤੱਕ ਆਉਂਦੀ। ਪੁਲ ਤੋਂ ਕੱਚੀ ਪਹੀ 'ਚ ਉਹਨੂੰ ਘਰ ਜਾਂਦਿਆਂ 10 ਕੁ ਮਿੰਟ ਦਾ ਰਾਹ ਸੀ। ਅਸੀਂ ਤਿੰਨਾਂ ਨੇ ਦਾਰੂ ਦੇ ਘੁੱਟ ਲਾ ਕੁੜੀ ਅਗਵਾ ਕਰਨ ਦਾ ਮਤਾ ਪੁਗਾ ਲਿਆ। ਅਗਲੇ ਦਿਨ ਦੁਪਹਿਰ 2 ਕੁ ਵਜੇ ਜਦੋਂ ਕੁੜੀ ਕਾਲਜ ਤੋਂ ਟੈਂਪੂ ਉਤਰ ਕੇ ਕੱਚੀ ਪਹੀ ਤੇ ਤੁਰ ਪਈ, ਟੀਟੂ ਤੇ ਸਾਢੇ 31 ਮੌਕਾ ਵੇਖ ਸੁੰਨੇ ਰਾਹ ਤੇ ਕੁੜੀ ਮਗਰ ਹੋ ਤੁਰੇ। ਉਸ ਦਿਨ ਵਕਤ ਤੇ ਹਾਲਾਤ ਕੁੜੀ ਨੂੰ ਧੋਖਾ ਦੇ ਗਏ ਜਾਂ ਕਹਿ ਲੋ ਸਾਡੇ ਵੱਲ ਭੁਗਤੇ। ਜਦੋਂ ਕੁੜੀ ਟੈਂਪੂ ਉੱਤਰ ਪਹੀ ਚੋਂ ਲੰਘਣ ਲੱਗੀ, ਪਹਿਲਾਂ ਤੋਂ ਤਿਆਰ ਖੜ੍ਹੇ ਟੀਟੂ ਨੇ ਬੇਹੋਸ਼ੀ ਦੀ ਦਵਾਈ ਚੜ੍ਹਿਆ ਰੁਮਾਲ ਉਹਦੇ ਮੂੰਹ ਤੇ ਧਰ ਦਿੱਤਾ ਤੇ ਕੁੜੀ ਪਲਾਂ 'ਚ ਬੇਸੁੱਧ ਹੋ ਗਈ।
ਬਸ ਫੇਰ ਕੀ ਸੀ, ਮਿੰਟ ਲੱਗਿਆ ਉਹਨੂੰ ਗੱਡੀ 'ਚ ਸੁੱਟ ਉੱਥੋਂ ਗੱਡੀ ਭਜਾਉਣ 'ਚ। ਸਾਡੇ 31 ਦਾ ਘਰ ਖੇਤਾਂ 'ਚ ਹੋਣ ਕਰਕੇ ਕੁੜੀ ਨੂੰ ਉਹਦੇ ਘਰ ਰੱਖਣਾ ਸਾਨੂੰ ਠੀਕ ਜਾਪਿਆ। ਛੜੇ ਦੇ ਘਰ ਕੌਣ ਵੜਦਾ ਛੇਤੀ ਛੇਤੀ, ਇੱਕ ਤਾਂ ਛੜਾ ਤੇ ਉੱਪਰੋਂ ਵੈਲੀ। ਉਹਦੇ ਘਰ ਮੂਹਰਿਓਂ ਤਾਂ ਛੇਤੀ ਕਿਤੇ ਕੋਈ ਲੰਘਣਾ ਵੀ ਪਸੰਦ ਨਹੀਂ ਸੀ ਕਰਦਾ। ਇਸ ਗੱਲ ਦਾ ਅਸੀਂ ਪੂਰਾ ਲਾਹਾ ਲੈਣ ਬਾਰੇ ਸੋਚਿਆ ਤਾਂ ਹੀ ਇਹ ਘਰ ਸਾਨੂੰ ਉਹਨੂੰ ਰੱਖਣ ਦੀ ਸਭ ਤੋਂ ਮਹਿਫੂਜ਼ ਥਾਂ ਲੱਗੀ। ਜਦੋਂ ਕੁੜੀ ਨੂੰ ਅਗਵਾ ਕੀਤਾ ਉਦੋਂ ਮੇਰੇ ਅੰਦਰਲਾ ਗਿੱਦੜ ਮੁੜ ਸ਼ੇਰ ਬਣ ਬੈਠਿਆ ਸੀ। ਮੈਂ ਆਪਣੀ ਹਿੰਡ ਪਕਾ ਲਈ ਸੀ ਉਹਨੂੰ ਅਗਵਾ ਕਰਕੇ, ਪਰ ਜਦੋਂ ਸ਼ਰਾਬ ਦਾ ਨਸ਼ਾ ਉਤਰਿਆ ਆਪਣੇ ਆਪ ਤੋਂ, ਕਾਣਸ ਜਿਹੀ ਆਉਣ ਲੱਗੀ। ਮੇਰਾ ਅੰਦਰ ਮੈਨੂੰ ਲਾਹਨਤਾਂ ਪਾਉਣ ਲੱਗਿਆ। ਅੰਦਰਲਾ ਸ਼ੇਰ ਮੁੜ ਕਿਧਰੇ ਸਹਿਮ ਕੇ ਬਹਿ ਗਿਆ। ਮੇਰੇ ਅੰਦਰੋਂ ਉੱਠੇ ਕੁਝ ਸਵਾਲ ਮੇਰੇ ਸਾਹਮਣੇ ਸਨ। ਕੁੜੀ ਦਾ ਕੀ ਕਸੂਰ ਹੈ? ਮੈਂ ਕੋਈ ਗੁੰਡਾ ਥੋੜ੍ਹਾ ਜਿਹੜਾ ਕਿਸੇ ਦੀ ਧੀ ਭੈਣ ਨੂੰ ਇੰਜ ਚੁੱਕ ਲਿਆਵੇ। ਫਿਰ ਮੈਂ ਆਪਣੇ ਆਪ ਨੂੰ ਦਿਲਾਸਾ ਦਿੰਦਾ ਕਿ ਮੈਂ ਕੁਝ ਮਾੜਾ ਨਹੀਂ ਕੀਤਾ। ਉਹਦੇ ਪਿਓ ਨੇ ਕਿਹੜਾ ਸਾਡੇ ਨਾਲ ਬਹੁਤ ਚੰਗਾ ਕੀਤਾ। ਮੇਰੀ ਮਾਂ ਨੇ ਸਾਕ ਹੀ ਮੰਗਿਆ ਸੀ ਪਹਿਲਾਂ ਹਾਂ ਕਰਕੇ, ਫਿਰ ਮੁੱਕਰ ਗਿਆ। ਕੋਈ ਬਹਾਨਾ ਬਣਾ ਕੇ ਕਿਨਾਰਾ ਕਰ ਜਾਂਦਾ ਸਾਥੋਂ। ਐਨਾ ਜ਼ਲੀਲ ਕਰਨ ਦੀ ਕੀ ਲੋੜ ਸੀ? ਹੁਣ ਤਾਂ ਮੈਂ ਚੰਗਾ ਮਾੜਾ ਜੋ ਮਰਜ਼ੀ ਸੋਚਾਂ ਗੁੰਦੀ ਜਾਵਾਂ। ਹੁਣ ਤਾਂ ਪਾਣੀ ਪੁਲ ਥੱਲਿਓਂ ਨਿਕਲ ਗਿਆ ਸੀ। ਅੱਧੀ ਰਾਤ ਹੋ ਗਈ ਸੀ। ਦਵਾਈ ਜ਼ਿਆਦਾ ਚੜ੍ਹਨ ਕਾਰਨ ਕੁੜੀ ਹਾਲੇ ਤੱਕ ਸਾਡੇ ਸਾਹਮਣੇ ਬੇਸੁੱਧ ਪਈ ਸੀ। ਟੀਟੂ ਬਹੁਤ ਧੀਮੇ ਸੁਰ ਵਿੱਚ ਬੋਲਿਆ, ਓ ਯਾਰ ਇਹ ਤਾਂ ਹਾਲੇ ਤੱਕ ਨਹੀਂ ਕੁਸਕੀ, ਕਿਧਰੇ ਸਾਰੀ ਖੇਡ ਖਰਾਬ ਨਾ ਹੋ ਜਾਵੇ। ਜੇ ਕੁੜੀ ਮਰ ਗਈ ਤਾਂ ਕਤਲ ਦਾ ਕੇਸ ਗਲ ਪੈ ਜੂ। ਉਹਦੀ ਗੱਲ ਸੁਣ ਅਸੀਂ ਤਿੰਨੋਂ ਅੰਦਰੋਂ ਅੰਦਰੀ ਡਰ ਗਏ। ਡਾਕਟਰ ਕੋਲ ਲੈ ਚਲੀਏ? ਸਾਡੇ 31 ਦੇ ਬੋਲ ਲੜਖੜਾਏ। ਓਏ ਤੁਹਾਡਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ, ਡਾਕਟਰ ਨੂੰ ਕੀ ਕਹੋਗੇ? ਇੱਥੇ ਤਾਂ ਡਾਕਟਰ ਨੂੰ ਬੁਲਾਉਣਾ ਵੀ ਖਤਰੇ ਤੋਂ ਖਾਲੀ ਨਹੀਂ ਸੀ। ਮੇਰੇ ਅੰਦਰਲਾ ਆਦਮੀ ਬੋਲਿਆ। ਤੜਕੇ ਜੇ ਜਦੋਂ ਕੁੜੀ ਨੇ ਅੱਖ ਝਪਕੀ ਫਿਰ ਸਭ ਦੀ ਜਾਨ ਵਿੱਚ ਜਾਨ ਆਈ। ਉਹਦੇ ਬੁੱਲ੍ਹ ਫਰਕਣ ਨਾਲ ਅਸੀਂ ਡਰ ਗਏ ਕਿ ਕਿਧਰੇ ਉਹਦੀ ਚੀਕ ਘਰ ਦੇ ਬੂਹੇ ਟੱਪ ਕੇ ਸਾਡੇ ਲਈ ਚੰਗਿਆੜੀ ਨਾ ਬਣ ਜਾਵੇ, ਜਿਹਦੇ ਭਾਂਬੜ 'ਚ ਅਸੀਂ ਮੱਚ ਜਾਈਏ। ਦੂਜੇ ਪਾਸੇ ਉਹਦੇ ਘਰਦਿਆਂ ਦਾ ਭੈ। ਅਗਲੇ ਕਿਹੜੇ ਚੁੱਪ ਬੈਠੇ ਹੋਣੇ ਆ ਜਿਨ੍ਹਾਂ ਦੀ ਜਵਾਨ ਧੀ ਦੁਪਹਿਰ ਦੀ ਲਾਪਤਾ ਹੋਵੇ। ਉਹਨਾਂ ਨੇ ਤਾਂ ਜ਼ਮੀਨ ਅਸਮਾਨ ਇੱਕ ਕਰ ਰੱਖਿਆ ਹੋਣਾ ਉਹਨੂੰ ਭਾਲਣ ਲਈ। ਸਾਡੇ ਕੋਲ ਉਹਦਾ ਮੂੰਹ ਬੰਦ ਕਰਨ ਲਈ ਮੂੰਹ ਨੂੜਨ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ ਸੀ। ਉਹਦੀਆਂ ਚਾਰ ਚੁਫੇਰੇ ਘੁੰਮਦੀਆਂ ਅੱਖਾਂ ਦੀਆਂ ਪੁਤਲੀਆਂ ਬੇਵੱਸੀ, ਸਹਿਮ ਤੇ ਮਜਬੂਰੀ ਮੈਨੂੰ ਹਲੂਣ ਰਹੀਆਂ ਸਨ। ਸਾਡੇ 31 ਨੇ ਉਹਦਾ ਮੂੰਹ ਖੋਲ੍ਹਣ ਲਈ ਉਹਦੇ ਮੂਹਰੇ ਇੱਕ ਸ਼ਰਤ ਰੱਖੀ। ਦੇਖ, ਤੇਰੇ ਮੂੰਹੋਂ ਨਿਕਲੇ ਬੋਲ ਬੂਹੇ ਤੋਂ ਬਾਹਰ ਜਾਣ ਦੀ ਹਿੰਮਤ ਨਾ ਕਰ ਬੈਠਣ। ਉਹਨੇ ਸੌਖਿਆਂ ਸ਼ਰਤ ਕਬੂਲ ਕਰ ਲਈ। ਫਿਰ ਹੋਰ ਕਰਦੀ ਵੀ ਕੀ ਉਹ? ਉਹਦੇ ਕੋਲ ਹੋਰ ਕੋਈ ਚਾਰਾ ਵੀ ਤਾਂ ਨਹੀਂ ਸੀ ਸਾਡੇ ਨਾਲ ਸਮਝੌਤਾ ਕਰਨ ਤੋਂ ਬਗੈਰ। ਮੂੰਹ ਖੁੱਲ੍ਹਦਿਆਂ ਹੀ ਉਹਦੇ ਮੂੰਹੋਂ ਤਰਲੇ ਤੇ ਮਿੰਨਤਾਂ ਭਰੀਆਂ ਸਿਸਕੀਆਂ ਦੇ ਨਾਲ ਕਿੰਨੇ ਹੀ ਪ੍ਰਸ਼ਨ ਸਾਡੇ ਸਾਹਮਣੇ ਖੜ੍ਹੇ ਸਨ। ਮੈਂ ਤੁਹਾਡਾ ਕੀ ਵਿਗਾੜਿਆ?
ਤੁਸੀਂ ਮੈਨੂੰ ਇੱਥੇ ਕਿਉਂ ਲੈ ਕੇ ਆਏ? ਮੇਰੇ ਘਰ ਦੇ ਮੈਨੂੰ ਉਡੀਕਦੇ ਹੋਣੇ ਆ। ਜਦੋਂ ਲੋਕਾਂ ਨੂੰ ਪਤਾ ਲੱਗਣਾ ਕਿ ਕੁੜੀ ਰਾਤ ਕਿਤੇ ਹੋਰ ਕੱਟ ਕੇ ਆਈ ਹੈ, ਉਹਨਾਂ ਦਾ ਸਾਹਮਣਾ ਕਿਵੇਂ ਕਰਨਗੇ ਮਾਪੇ ਤੇ ਮੈਂ? ਮੇਰੇ ਮਾਪੇ ਕਿੰਜ ਜਿਉਣਗੇ? ਮੈਂ ਉਹਦੀ ਕਿਸੇ ਗੱਲ ਦਾ ਕੋਈ ਜਵਾਬ ਨਹੀਂ ਸੀ ਦੇਣਾ ਚਾਹੁੰਦਾ, ਕਿਉਂਕਿ ਮੇਰੇ ਕੋਲ ਉਹਦੇ ਮਾਸੂਮ ਸਵਾਲਾਂ ਦਾ ਕੋਈ ਉੱਤਰ ਹੈ ਵੀ ਨਹੀਂ ਸੀ। ਪਰ 31.5 ਨੇ ਉਹਨੂੰ ਚੁੱਪ ਕਰਾਉਂਦਿਆਂ ਆਪਣੇ ਮਨ ਵਿੱਚ ਆਈਆਂ ਕਹਿ ਸੁਣਾਈਆਂ। ਕੁੜੀਏ, ਚੁੱਪ ਕਰਕੇ ਬਹਿ ਜਾ। ਤੇਰੇ ਘਰ ਦੇ ਉਡੀਕਦੇ ਹੋਣੇ ਤਾਂ ਉਡੀਕੀ ਜਾਣ। ਤੇਰੇ ਪਿਓ ਦਾ ਪੁੱਟਿਆ ਖੂਹ ਕਿਸੇ ਨਾ ਕਿਸੇ ਨੂੰ ਤਾਂ ਭਰਨਾ ਹੀ ਪੈਣਾ ਸੀ। ਮੇਰੇ ਪਾਪਾ ਜੀ ਨੇ ਕੀ ਕੀਤਾ? ਕੁੜੀ ਨੇ ਤਰਲੇ ਨਾਲ ਪੁੱਛਿਆ। ਉਹ ਤੇਰੇ ਪਾਪਾ ਜੀ ਨੇ ਤਾਂ ਇਹ ਅੱਗ ਲਾਈ ਆ ਸਾਰੀ। 31.5 ਭੰਬੂਕੇ ਵਾਂਗੂ ਕੁੱਦਿਆ। ਫਿਰ ਮੇਰੀ ਘੂਰੀ ਨੂੰ ਸਮਝਦਿਆਂ 31.5 ਨੇ ਅਗਲੇ ਬੋਲ ਮੂੰਹ 'ਚ ਹੀ ਦੱਬ ਲਏ। ਕੁੜੀ ਨੇ ਖੁਸ਼ਕ ਸੰਘ ਨਾਲ ਤਰਲਾ ਜਿਹਾ ਕਰਦਿਆਂ ਪਾਣੀ ਮੰਗਿਆ। 31.5 ਨੇ ਕੁੜੀ ਨੂੰ ਪਾਣੀ ਦਾ ਗਲਾਸ ਫੜਾਉਂਦਿਆਂ ਨਾਲ ਹੀ ਥਾਲੀ 'ਚ ਰੋਟੀ ਧਰ ਅੱਗੇ ਕਰ ਦਿੱਤੀ। ਕੁੜੀ ਨੇ ਥਾਲੀ ਫੜ ਤਾਂ ਲਈ, ਪਰ ਰੋਟੀ ਦੀ ਬੁਰਕੀ ਮੂੰਹ ਨੂੰ ਨਾ ਲਾਈ। ਉਹ ਕਿੰਨੀ ਦੇਰ ਚੁੱਪਚਾਪ ਬੈਠੀ ਰਹੀ। ਉਹ ਸਾਡੇ ਵੱਲ ਡੋਰ ਭੌਰ ਜਿਹੀ ਵੇਖਦੀ ਰਹੀ ਤੇ ਫਿਰ ਹਿੰਮਤ ਇਕੱਠੀ ਕਰਦਿਆਂ ਆਖਣ ਲੱਗੀ, ਮੈਨੂੰ ਪੂਰੀ ਗੱਲ ਦੱਸੋ, ਮੇਰੇ ਪਾਪਾ ਜੀ ਨੇ ਅਜਿਹਾ ਕਿਹੜਾ ਗੁਨਾਹ ਕਰ ਦਿੱਤਾ ਜਿਹਦੀ ਐਡੀ ਵੱਡੀ ਸਜ਼ਾ ਤੁਸੀਂ ਮੈਨੂੰ ਦਿੱਤੀ ਹੈ? ਮੈਂ ਕੁਝ ਬੋਲਦਾ ਇਸ ਤੋਂ ਪਹਿਲਾਂ ਹੀ ਟੀਟੂ ਨੇ ਗੱਲ ਮੁਕਾ ਦਿੱਤੀ। ਤੇਰਾ ਪਾਪਾ ਜੀ ਪਹਿਲਾਂ ਰਿਸ਼ਤੇ ਦੀ ਹਾਮੀ ਭਰ ਕੇ ਫਿਰ ਮੁੱਕਰ ਗਿਆ। ਜ਼ਬਾਨ ਨਾਂ ਦੀ ਚੀਜ਼ ਹੈ ਕੋਈ ਤੇਰੇ ਪਾਪਾ ਜੀ ਕੋਲ? ਜੇ ਮਨ ਬਦਲ ਗਿਆ ਸੀ ਤਾਂ ਸ਼ਰੀਕੇ 'ਚ ਢੋਲ ਪਿੱਟਣ ਦੀ ਕੀ ਲੋੜ ਸੀ? ਚਾਰੇ ਪਾਸੇ ਥੂ ਥੂ ਕਰਵਾ ਕੇ ਰੱਖ ਦਿੱਤੀ ਸਾਡੇ ਯਾਰ ਦੀ। ਟੀਟੂ ਹਰ ਵਾਰ ਪਾਪਾ ਜੀ ਸ਼ਬਦ ਚਿੱਥ ਕੇ ਬੋਲਦਾ। ਗੱਲ ਪੂਰੀ ਕਰਦਿਆਂ ਟੀਟੂ ਨੇ ਮੇਰੇ ਵੱਲ ਇਸ ਢੰਗ ਨਾਲ ਵੇਖਿਆ ਕਿ ਕੁੜੀ ਸਮਝ ਗਈ ਕਿ ਸਾਰੇ ਸਿਆਪੇ ਦੀ ਜੜ੍ਹ ਮੈਂ ਹਾਂ। ਅੱਛਾ, ਤਾਂ ਇਹ ਆ ਉਹ ਜਿਹਦੇ ਨਾਲ ਮੇਰੇ ਸਾਕ ਦੀ ਗੱਲ ਚੱਲੀ ਸੀ ਕਦੇ। ਉਹ ਮੇਰੇ ਨਾਲ ਨਫ਼ਰਤ ਨਾਲ ਵੇਖਦੀ ਹੋਈ ਆਖਣ ਲੱਗੀ। ਮੈਨੂੰ ਉਹਦੀਆਂ ਅੱਖਾਂ 'ਚ ਉੱਗੀ ਨਫ਼ਰਤ ਵੰਗਾਰਨ ਲੱਗੀ। ਮੈਂ ਹਾਲੇ ਆਪਣੇ ਆਪ ਤੇ ਕਾਬੂ ਪਾਉਣ ਦਾ ਯਤਨ ਕਰ ਹੀ ਰਿਹਾ ਸੀ ਕਿ ਉਹਦੇ ਬੁੱਲ੍ਹ ਗੁੱਸੇ ਵਿੱਚ ਫਰਕੇ। ਚੰਗਾ ਹੋਇਆ ਮੇਰੇ ਪਾਪਾ ਜੀ ਨੇ ਨਾਂਹ ਕਰ ਦਿੱਤੀ। ਕੀ ਮਤਲਬ ਤੇਰਾ? 31.5 ਚੀਕਿਆ। ਮੈਂ ਤਾਂ ਕੀ ਕੋਈ ਵੀ ਸ਼ਰੀਫ ਕੁੜੀ ਆਪਣੀ ਜ਼ਿੰਦਗੀ ਇਹਦੇ ਵਰਗੇ ਗੁੰਡੇ ਬਦਮਾਸ਼ ਨਾਲ ਨਹੀਂ ਗੁਜ਼ਾਰ ਸਕਦੀ। ਕੁੜੀ ਗੁੱਸੇ ਵਿੱਚ ਤਪੀ ਪਈ ਸੀ। ਤੈਨੂੰ ਮੈਂ ਗੁੰਡਾ ਦਿਖਦਾ? ਮੈਂ ਚੀਕ ਪਿਆ। ਕਿਸੇ ਦੀ ਧੀ ਭੈਣ ਨੂੰ ਇੰਜ ਰਾਹਾਂ 'ਚੋਂ ਚੁੱਕ ਲਿਆਉਣ ਵਾਲਾ ਦੇਵਤਾ ਤਾਂ ਨਹੀਂ ਹੋ ਸਕਦਾ। ਤੇਰੇ ਬਾਪ ਨੇ ਮਜਬੂਰ ਕੀਤਾ ਮੈਨੂੰ ਗੁੰਡਾ ਬਣਨ ਲਈ। ਕਿਹੜਾ ਪਿਓ ਆਪਣੀ ਧੀ ਦਾ ਸਾਕ ਤੇਰੇ ਵਰਗੇ ਨਾਲ ਕਰ ਸਕਦਾ? ਮੈਨੂੰ ਫਖਰ ਹੈ ਆਪਣੇ ਪਿਓ ਤੇ ਕਿ ਉਹਨੇ ਮੇਰੇ ਬਾਰੇ ਚੰਗਾ ਸੋਚਿਆ, ਪਰ ਮੈਂ ਤਾਂ ਤੇਰੇ ਬਾਪ ਦੀ ਅੜੀ ਭੰਨ ਕੇ ਸਾਹ ਲਵਾਂਗਾ। ਤੈਨੂੰ ਮੇਰੇ ਨਾਲ ਵਿਆਹ ਕਰਨਾ ਪੈਣਾ ਹੈ। ਇਹ ਤੇਰੀ ਬਹੁਤ ਵੱਡੀ ਭੁੱਲ ਹੈ। ਤੂੰ ਧੱਕੇ ਨਾਲ ਮੈਨੂੰ ਚੁੱਕ ਤਾਂ ਲਿਆਇਆ, ਪਰ ਮੈਂ ਤੈਨੂੰ ਕਦੇ ਆਪਣਾ ਜੀਵਨ ਸਾਥੀ ਸਵੀਕਾਰ ਨਹੀਂ ਕਰ ਸਕਦੀ। ਤੇਰੇ ਤੇ ਮੇਰੇ 'ਚ ਇੱਕੋ ਰਿਸ਼ਤਾ ਰਹੇਗਾ ਹਮੇਸ਼ਾ, ਨਫ਼ਰਤ ਦਾ ਰਿਸ਼ਤਾ। ਜਦੋਂ ਲੋਕਾਂ ਨੂੰ ਪਤਾ ਲੱਗਣਾ ਕਿ ਤੂੰ ਇੱਕ ਰਾਤ ਬਾਹਰ ਰਹਿ ਕੇ ਆਈ ਹੈ, ਤਾਂ ਕੌਣ ਤੇਰੇ ਨਾਲ ਵਿਆਹ ਕਰੇਗਾ? ਚਾਹੇ ਕੋਈ ਮੈਨੂੰ ਅਪਣਾਵੇ ਜਾਂ ਨਾ, ਪਰ ਮੈਂ ਤੈਨੂੰ ਕਦੇ ਨਹੀਂ ਅਪਣਾ ਸਕਦੀ। ਤੂੰ ਮੇਰੇ ਮਨ 'ਚ ਕਦੇ ਆਪਣੇ ਲਈ ਕੋਈ ਥਾਂ ਨਹੀਂ ਬਣਾ ਸਕਦਾ ਦੁਸ਼ਮਣੀ ਤੋਂ ਇਲਾਵਾ। ਤੈਨੂੰ ਹਮੇਸ਼ਾ ਮੇਰੇ ਕੋਲੋਂ ਨਫ਼ਰਤ ਹੀ ਮਿਲੇਗੀ, ਪਿਆਰ ਨਹੀਂ। ਬਕਵਾਸ ਬੰਦ ਕਰ। ਅੱਖਾਂ ਖੋਲ੍ਹ ਕੇ ਵੇਖ ਤੂੰ ਕਿੱਥੇ ਖੜ੍ਹੀ ਹੈ। ਇੱਥੇ ਮੈਂ ਤੇਰੇ ਨਾਲ ਕੁਝ ਵੀ ਕਰ ਸਕਦਾ, ਕੁਝ ਵੀ। ਤੂੰ ਜਾਣਦੀ ਹੈ ਕੁਝ ਵੀ ਦਾ ਮਤਲਬ ਜਾਂ ਸਮਝਾਵਾਂ? ਤੈਥੋਂ ਮੈਂ ਹੋਰ ਉਮੀਦ ਵੀ ਕੀ ਕਰ ਸਕਦੀ ਹਾਂ? ਤੂੰ ਆਪਣੇ ਆਪ ਨੂੰ ਮਰਦ ਕਹਾਉਂਦਾ, ਕਿਸੇ ਔਰਤ ਨਾਲ ਧੱਕਾ ਕਰਕੇ ਆਪਣੀ ਮਰਦਾਨਗੀ ਵਿਖਾਉਣਾ ਚਾਹੁੰਦਾ? ਹੁਣ ਮੈਂ ਹੋਰ ਬਹਿਸ ਨਹੀਂ ਸੀ ਕਰਨਾ ਚਾਹੁੰਦਾ। ਗੱਲ ਮੇਰੀ ਮਰਦਾਨਗੀ ਤੇ ਆ ਕੇ ਠਹਿਰ ਗਈ। ਮੇਰੇ ਅੰਦਰਲਾ ਮਰਦ ਮੈਨੂੰ ਹੁੱਜਾ ਮਾਰਦਾ, ਕਰ ਦੇ ਇਹਦੀ ਜ਼ਬਾਨ ਬੰਦ, ਦੇਖ ਕਿੰਜ ਲਲਕਾਰਦੀ ਤੇਰੀ ਮਰਦਾਨਗੀ ਨੂੰ। ਤੂੰ ਦੱਸ ਦੇ ਇਹਨੂੰ ਕਿ ਇੱਕ ਮਰਦ ਦੀ ਮਰਦਾਨਗੀ ਪਰਖਣ ਦਾ ਅੰਜਾਮ ਕਿੰਨਾ ਭੈੜਾ ਹੋ ਸਕਦਾ ਹੈ। ਪਰ ਫਿਰ ਪ੍ਰੋਫੈਸਰ ਬਸ਼ੀਰ ਦੀਆਂ ਗੱਲਾਂ ਮੇਰੇ ਮੂਹਰੇ ਖੜ੍ਹ ਜਾਂਦੀਆਂ ਕਿ ਅਸਲੀ ਮਰਦ ਤਾਂ ਉਹ ਹੁੰਦਾ ਜਿਹੜਾ ਔਰਤ ਦਾ ਦਿਲ ਪਿਆਰ ਨਾਲ ਜਿੱਤੇ। ਜਿਸਮਾਂ ਦੇ ਸੌਦੇ ਹਵਸ ਦੇ ਲਿਬਾਸ ਵਿੱਚ ਬੰਦੇ ਨੂੰ ਤਾਉਮਰ ਸ਼ਰਮਿੰਦਗੀ ਤੇ ਪਛਤਾਵੇ ਤੋਂ ਬਿਨਾਂ ਕੁਝ ਨਹੀਂ ਦੇ ਸਕਦੇ। ਉਂਝ ਵੀ ਮੈਨੂੰ ਹਾਲਾਤ ਤੇ ਵਕਤ ਨੇ ਮਾੜਾ ਜ਼ਰੂਰ ਬਣਾ ਦਿੱਤਾ ਸੀ, ਪਰ ਇੰਨਾ ਵੀ ਮਾੜਾ ਨਹੀਂ ਕਿ ਮੈਂ ਕਿਸੇ ਕੁੜੀ ਦੀ ਮਰਿਆਦਾ ਭੰਗ ਕਰ ਦਿਆਂ। ਮੈਂ ਅੰਦਰੋਂ ਅੰਦਰ ਹੀ ਡਰ ਗਿਆ ਸਾਂ। ਮੈਂ ਮਾੜੀ ਘੜੀ ਨੂੰ ਪਛਤਾਉਣ ਲੱਗਿਆ ਜਦੋਂ ਸ਼ਰਾਬ ਦੀ ਲੋਰ ਵਿੱਚ ਉਸ ਕੁੜੀ ਨੂੰ ਚੁੱਕ ਲਿਆਇਆ ਸਾਂ। ਮੈਂ ਕੁੜੀ ਨੂੰ ਕਮਰੇ 'ਚ ਉਹਦੇ ਹਾਲ ਤੇ ਛੱਡ ਦੂਜੇ ਕਮਰੇ ਵਿੱਚ ਜਾ ਬੈਠਿਆ। ਸਾਡੇ 31 ਤੇ ਟੀਟੂ ਮੇਰੇ ਮੂੰਹ ਵੱਲ ਵੇਖਣ ਲੱਗੇ। ਟੀਟੂ ਮੇਰੇ ਕੰਨ ਕੋਲ ਹੋ ਕੇ ਆਖਣ ਲੱਗਿਆ, ਕਿਉਂ ਬਣੀ ਨਹੀਂ ਗੱਲ, ਮੰਨੀ ਨਹੀਂ ਉਹ? ਮੈਨੂੰ ਉਹਦੇ ਸਵਾਲ ਤੇਜ਼ਾਬ ਵਰਗੇ ਲੱਗੇ। ਮੇਰਾ ਅੰਦਰ ਸੜ ਰਿਹਾ ਸੀ। ਇੱਕ ਵਾਰ ਤਾਂ ਮੇਰਾ ਜੀ ਕੀਤਾ ਕਿ ਮੈਂ ਉਹਨੂੰ ਧਰਤੀ 'ਚ ਗੱਡ ਦਿਆਂ, ਪਰ ਦੋਸਤੀ ਦੀ ਲਿਹਾਜ਼ ਨੇ ਜੀਭ ਦੰਦਾਂ ਥੱਲੇ ਦੱਬ ਲਈ। ਉਹ ਮੁੜ ਬੋਲਿਆ, ਕੀ ਗੱਲ ਡਰ ਗਿਆ? ਜੇ ਤੈਥੋਂ ਕੁਝ ਨਹੀਂ ਹੁੰਦਾ ਤਾਂ ਸਾਨੂੰ ਦੇ ਮੌਕਾ। ਬਦਲਾ ਹੀ ਲੈਣਾ ਉਹਦੇ ਪਿਓ ਕੋਲੋਂ, ਅਸੀਂ ਕਰ ਦਿੰਦੇ ਹਾਂ ਹਿਸਾਬ ਕਿਤਾਬ ਪੂਰਾ। ਨਾਲੇ ਆਪਾਂ ਯਾਰਾਂ ਦੋਸਤਾਂ 'ਚ ਕਿਹੜਾ ਕੁਝ ਵੰਡਿਆ ਹੋਇਆ। ਹੁਣ ਮੇਰੇ ਲਈ ਹੋਰ ਕੁਝ ਸੁਣਨਾ ਔਖਾ ਸੀ। ਮੇਰੀਆਂ ਮੁੱਠੀਆਂ ਮੀਚੀਆਂ ਗਈਆਂ। ਮੈਂ ਟੀਟੂ ਨੂੰ ਗੁਲਾਮੇ ਤੋਂ ਫੜ ਲਿਆ। ਟੀਟੂ ਲਗਾਤਾਰ ਜੋ ਮੂੰਹ ਵਿੱਚ ਆਇਆ ਬੋਲ ਰਿਹਾ ਸੀ। ਬਸ ਹੋ ਗਿਆ ਚਾਅ ਪੂਰਾ, ਹੁਣ ਕੁਝ ਨਹੀਂ ਹੋਇਆ ਤੈਥੋਂ। ਤੂੰ ਮਰਦ ਨਹੀਂ ਹੋ ਸਕਦਾ, ਕੱਲੀ ਜਨਾਨੀ ਕੋਲ ਹੋਵੇਂ ਤੇ ਕੋਈ ਮਰਦ ਉਹਨੂੰ ਛੂਵੇ ਵੀ ਨਾ। ਸਾਡੇ 31 ਨੇ ਸਾਨੂੰ ਮਸਾਂ ਛੁਡਾਇਆ ਗੁੱਥਮ ਗੁੱਥੀ ਹੁੰਦਿਆਂ ਨੂੰ। ਮੈਂ ਗੁੱਸੇ 'ਚ ਕੋਠੇ ਜਾ ਚੜ੍ਹਿਆ। 2-4 ਮਿੰਟਾਂ ਬਾਅਦ ਮੈਨੂੰ ਕੁੜੀ ਦਾ ਖਿਆਲ ਆਇਆ। ਮੈਂ ਸੋਚੀਂ ਪੈ ਗਿਆ, ਮੈਂ ਇਹ ਕੀ ਕਰ ਬੈਠਿਆ? ਬਘਿਆੜਾਂ ਦੇ ਵਾੜੇ 'ਚ ਲਿਆ ਸੁੱਟੀ ਮਾਸੂਮ ਕੁੜੀ। ਮੈਨੂੰ ਸੋਚਾਂ ਤੰਗ ਕਰਨ ਲੱਗੀਆਂ ਕਿਧਰੇ ਕੁੜੀ ਨਾਲ ਕੋਈ ਭਾਣਾ ਨਾ ਵਾਪਰ ਜਾਵੇ। ਮੈਂ ਮੁੜ ਕੋਠੇ ਤੋਂ ਹੇਠਾਂ ਆ ਗਿਆ। ਉਹੀ ਹੋਇਆ ਜਿਹਦਾ ਡਰ ਸੀ। ਕੁੜੀ ਦੇ ਤਰਲੇ ਮਿੰਨਤਾਂ ਮੇਰੇ ਕੰਨਾਂ 'ਚ ਪਏ। ਜਦ ਮੈਂ ਕਮਰੇ 'ਚ ਵੜਿਆ, ਟੀਟੂ ਕੁੜੀ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਕੁੜੀ ਹੱਥ ਪੈਰ ਮਾਰਦੀ ਬੇਵੱਸੀ ਵਿੱਚ ਉਹਦੀਆਂ ਮਿੰਨਤਾਂ ਕਰ ਆਪਣੇ ਆਪ ਨੂੰ ਉਹਦੀ ਮਜ਼ਬੂਤ ਪਕੜ ਤੋਂ ਛੁਡਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਮੇਰੇ ਅੰਦਰਲਾ ਸ਼ੇਰ ਜਾਗ ਪਿਆ।
ਮੈਂ ਟੀਟੂ ਨੂੰ ਵਾਲਾਂ ਤੋਂ ਫੜ ਘੜੀਸ ਲਿਆ ਤੇ ਉਹਨੂੰ ਘੜੀਸਦਾ ਹੋਇਆ ਦੂਜੇ ਕਮਰੇ 'ਚ ਲੈ ਆਇਆ। ਸਾਢੇ ਇਕੱਤੀ ਘੂਕ ਸੁੱਤਾ ਹੋਇਆ ਸੀ। ਸਾਡਾ ਰੌਲਾ ਰੱਪਾ ਸੁਣ ਉਹਦੀ ਜਾਗ ਖੁੱਲ੍ਹ ਗਈ। ਉਦੋਂ ਤੱਕ ਟੀਟੂ ਦੀ ਚੰਗੀ ਟੁੱਟ-ਭੰਨ ਹੋ ਚੁੱਕੀ ਸੀ। ਉਹਨੇ ਦਾਰੂ ਵੀ ਕੁਝ ਜ਼ਿਆਦਾ ਹੀ ਪੀਤੀ ਹੋਈ ਸੀ। ਉਹ ਗਾਲਾਂ ਕੱਢਦਾ ਕੱਢਦਾ ਛੇਤੀ ਹੀ ਅੱਖਾਂ ਬੰਦ ਕਰ ਘਰਾੜੇ ਮਾਰਨ ਲੱਗਿਆ। ਉਸੇ ਸਵੇਰ ਟੀਟੂ ਮੇਰੇ ਲਈ ਪਿੰਡੋਂ ਖਬਰ ਲਿਆਇਆ ਸੀ। ਉਹ ਤੇਰੀ ਬੀਬੀ ਮਿਲੀ ਸੀ, ਤੇਰੇ ਬਾਰੇ ਪੁੱਛ ਰਹੀ ਸੀ। ਕਹਿੰਦੀ 5 ਦਿਨਾਂ ਤੋਂ ਘਰ ਨਹੀਂ ਪਰਤਿਆ, ਜੇ ਕੋਈ ਖਬਰ ਹੋਵੇ। ਅਸੀਂ ਦੋਹਾਂ ਜੀਆਂ ਨੇ ਉਦਣ ਦਾ ਨਾ ਚੱਜ ਨਾਲ ਖਾ ਕੇ ਵੇਖਿਆ ਤੇ ਨਾ ਸੌਂ ਕੇ। ਘਰ ਖਾਣ ਨੂੰ ਪੈਂਦਾ, ਭੈ ਜਿਹਾ ਲੱਗਿਆ ਰਹਿੰਦਾ। ਜੇ ਕੁਝ ਪਤਾ ਲੱਗਿਆ ਤਾਂ ਦੱਸੀਂ ਪੁੱਤਰਾ। ਟੀਟੂ ਦੀ ਗੱਲ ਸੁਣ ਮੈਨੂੰ ਪੁਰਾਣੇ ਦਿਨ ਚੇਤੇ ਆ ਗਏ, ਜਦੋਂ ਸਾਜ਼ਿਸ਼ਾਂ ਦੀ ਹਨੇਰੀ ਝੁੱਲੀ ਹੋਈ ਸੀ। ਮੇਰੇ ਦਿਲ ਨੂੰ ਡੋਬੂ ਜੇ ਪੈਣ ਲੱਗੇ। ਮੇਰੀਆਂ ਪੁਰਾਣੀਆਂ ਯਾਦਾਂ ਮੈਨੂੰ ਸੱਪ ਵਾਂਗੂ ਡਸਣ ਲੱਗੀਆਂ। ਮੇਰੇ ਸਾਹਮਣੇ ਬੈਠੀ ਕੁੜੀ ਦੀਆਂ ਅੱਖਾਂ ਦੀਆਂ ਪਲਕਾਂ 'ਚ ਅੱਥਰੂ ਚੁੱਪਚਾਪ ਸੌਂ ਗਏ। ਟੀਟੂ ਨੂੰ ਦੂਜੇ ਕਮਰੇ ਵਿੱਚ ਬੰਦ ਕਰਕੇ ਮੈਂ ਤੇ ਸਾਢੇ ਇਕੱਤੀ ਅੱਧੀ ਕੁ ਰਾਤੀ ਟੀਟੂ ਦਾ ਸਕੂਟਰ ਚੁੱਕ ਪਿੰਡ ਵਿੱਚ ਜਾ ਵੜੇ। ਜਦੋਂ ਮੈਂ ਚੋਰਾਂ ਵਾਂਗੂ ਆਪਣੇ ਘਰ ਦਾ ਗੇਟ ਟੱਪਿਆ, ਬਿੜਕ ਕੰਨਾਂ ਵਿੱਚ ਪੈਂਦਿਆਂ ਬਾਪੂ ਨੇ ਡਾਂਗ ਚੁੱਕ ਲਈ। ਜੇ ਮੈਂ ਸਮਾਂ ਰਹਿੰਦਿਆਂ ਵੇਖ ਕੇ ਆਵਾਜ਼ ਨਾ ਦਿੰਦਾ ਤਾਂ ਡਾਂਗ ਦੀ ਇੱਕੋ ਸੱਟ ਮੇਰਾ ਸਿਰ ਖੋਲ੍ਹ ਕੇ ਰੱਖ ਦਿੰਦੀ। ਸਾਡੀਆਂ ਆਵਾਜ਼ਾਂ ਦੀਆਂ ਪੈੜਾਂ ਨੱਪਦੀ ਬੀਬੀ ਵੀ ਉੱਠ ਬੈਠੀ। ਉਹ 6 ਦਿਨਾਂ ਬਾਅਦ ਚੋਰਾਂ ਵਾਂਗੂ ਘਰ ਵੜੇ ਪੁੱਤ ਨੂੰ ਵੇਖ ਘਾਬਰ ਗਈ। ਉਹ ਭੱਜ ਕੇ ਮੇਰੇ ਮੂਹਰੇ ਆ ਖੜ੍ਹੀ ਹੋਈ ਤੇ ਮੇਰੇ ਮੂੰਹ ਸਿਰ ਤੇ ਹੱਥ ਫੇਰਦੀ ਹੋਈ ਪੁੱਛਣ ਲੱਗੀ, ਪੁੱਤ ਸੁੱਖ ਤਾਂ ਹੈ ਸਭ, ਕਿੱਥੇ ਸੀ ਇੰਨੇ ਦਿਨ? ਨਾ ਚਾਹੁੰਦੇ ਹੋਏ ਵੀ ਮੇਰੇ ਮੂੰਹੋਂ ਸ਼ਬਦ ਕੁੱਦ ਪਏ, ਬੀਬੀ ਭੰਨ ਦਿੱਤੀ ਅੜੀ ਉਸ ਹਰਨਾਮੇ ਦੀ। ਬੀਬੀ ਮੇਰੇ ਮੂੰਹ ਵੱਲ ਗੌਰ ਨਾਲ ਵੇਖਣ ਲੱਗੀ ਤੇ ਬਾਪੂ ਗੁੱਸੇ ਵਿੱਚ ਆਖਣ ਲੱਗਿਆ, ਓਏ ਹੁਣ ਹੋਰ ਕਿਹੜਾ ਕਾਰਾ ਕਰ ਆਇਆ, ਮੈਂ ਲੈ ਆਇਆ ਹਰਨਾਮੇ ਦੀ ਧੀ ਨੂੰ। ਮੇਰੇ ਇੰਨਾ ਕਹਿਣ ਦੀ ਦੇਰ ਸੀ, ਬੀਬੀ ਥਾਏਂ ਸਿਰ ਫੜ ਕੇ ਬਹਿ ਗਈ। ਬਾਪੂ ਨੇ ਮੈਨੂੰ ਧੱਕਾ ਮਾਰਿਆ, ਇਹ ਕੰਜਰਾ ਕਰ ਆਇਆ ਉਹੀ ਕਾਰਾ ਜਿਹਦਾ ਸਾਨੂੰ ਡਰ ਸੀ। ਅਗਲਿਆਂ ਨੇ ਕਿਹੜਾ ਚੁੱਪ ਬਹਿਣਾ, ਕਿੱਥੇ ਆ ਕੁੜੀ? ਕੁੜੀ ਨਹੀਂ ਬਹੂ ਕਹਿ ਬਾਪੂ, ਉਹਨੂੰ ਨੂੰਹ ਬਣਾਉਣਾ ਤੇਰੀ, ਮੇਰੀ ਮਾਂ ਦੀ ਮੰਗ ਹੈ ਉਹ। ਬੀਬੀ ਦੀ ਤੜਾਕ ਦੇਣੀ ਪਈ ਚਪੇੜ ਨਾਲ ਮੇਰੀਆਂ ਗੱਲਾਂ 'ਚੋਂ ਸੇਕ ਨਿਕਲਣ ਲੱਗਿਆ। ਉਹਦੀਆਂ ਖਰੀਆਂ ਸੱਚੀਆਂ ਗੱਲਾਂ ਨੇ ਮੇਰੀ ਸੁਰਤ ਟਿਕਾਣੇ ਕਰ ਦਿੱਤੀ। ਐਦਾਂ ਕਿਸੇ ਦੀ ਧੀ ਭੈਣ ਚੁੱਕ ਕੇ ਸ਼ਗਨ ਮਨਾਉਂਦਾ ਵੇਖਿਆ ਕੋਈ? ਉਹਦੇ ਪਿਓ ਨੇ ਆਪਾਂ ਦੀ ਸਾਰੇ ਸ਼ਰੀਕੇ 'ਚ ਨੱਕ ਵੱਢੀ ਸੀ, ਬੜੀ ਛੇਤੀ ਭੁੱਲ ਗਈ ਬੀਬੀ। ਮੰਨਿਆ ਕਿ ਉਹਦੇ ਪਿਓ ਕਰਕੇ ਸਾਡੀ ਬਦਨਾਮੀ ਹੋਈ ਸੀ, ਉਹ ਤਾਂ ਬੇਗਾਨਾ ਸੀ, ਪਰ ਜੋ ਤੂੰ ਕਰ ਬੈਠਿਆ ਮੇਰਾ ਆਪਣਾ ਪੁੱਤ, ਇਹਦੇ ਕਰਕੇ ਕਿਹੜੀ ਇੱਜ਼ਤ ਬਣ ਜਾਣੀ ਹੈ ਸਾਡੀ, ਜਿਹਨੂੰ ਨਹੀਂ ਵੀ ਪਤਾ ਸੀ, ਹੁਣ ਤਾਂ ਉਹ ਵੀ ਹੱਸਣਗੇ ਸਾਡੇ ਤੇ। ਚੱਲ ਛੱਡ ਕੇ ਆ ਉਸੇ ਕੁੜੀ ਨੂੰ ਉਹਦੇ ਘਰ।
ਮੇਰੀ ਮਾਂ ਕੁਰਲਾਈ। ਮੇਰੇ ਪਿਓ ਨੇ ਇੱਕ ਦੋ ਡਾਂਗਾਂ ਮੇਰੇ ਮੌਰਾਂ ਤੇ ਧਰ ਦਿੱਤੀਆਂ। ਐਨੇ ਨੂੰ 31.5 ਜਿਹੜਾ ਗੇਟ ਦੇ ਬਾਹਰ ਖੜ੍ਹਾ ਮੈਨੂੰ ਉਡੀਕ ਰਿਹਾ ਸੀ, ਉਹ ਵੀ ਗੇਟ ਟੱਪ ਕੇ ਅੰਦਰ ਆ ਵੜਿਆ। ਬੀਬੀ ਬਾਪੂ ਨੇ ਉਹਨੂੰ ਵੀ ਘੇਰ ਲਿਆ। ਉਹ ਦੋ ਕੁ ਡਾਂਗਾਂ ਦੀ ਮਾਰ ਵੀ ਮਸਾਂ ਹੀ ਝੱਲ ਸਕਿਆ। ਜਦੋਂ ਬਾਪੂ ਨੇ ਉਹਦੇ ਪੁੜੇ ਸੇਕੇ, ਉਹਨੇ ਸਭ ਕੁਝ ਛੇਤੀ ਹੀ ਢੇਰੀ ਕਰ ਦਿੱਤਾ। ਬਾਕੀ ਅਗਲੇ ਭਾਗ ਵਿੱਚ। ਧੰਨਵਾਦ।